ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ ਤੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਧੁੱਪ ਵੀ ਨਿਕਲ ਆਈ ਆ ਤੇ ਮੀਂਹ ਬਹੁਤ ਸੀ ਯਾਰ ਰਾਤ ਹਨਾ, ਵਾਹਵਾ ਸੀ ਮੀਂਹ, ਪਾਣੀ ਵਾਹਵਾ ਖੜ ਗਿਆ। ਉਹ ਵੇਖੋ ਉਹਨੇ ਛੱਤ ਤੇ ਪਾਣੀ ਖੜਾ, ਆਹ ਵੇਖੋ ਆਹ ਲੈਂਟਰ ਤੇ ਖੜਾ ਪਾਣੀ। ਮੀਂਹ ਕਾਫੀ ਸੀਗਾ, ਸਾਰੀ ਰਾਤ ਹੀ ਪਈ ਗਿਆ। ਵੇਖੋ ਗਲੀਆਂ ਗੁਲੀਆਂ ਹੋ ਗਈਆਂ ਆਪਣੀਆਂ ਜਮਾਂ ਗਿੱਲੀਆਂ। ਤੇ ਆਪਾਂ ਯਾਰ ਜਾਨਵਰ ਨਹੀਂ ਪਾਏ ਸੀਗੇ ਕਿਉਂਕਿ ਹਵਾ ਵਗਦੀ ਸੀ ਠੰਡੀ, ਤੇ ਜਾਨਵਰ ਊਂ ਸ਼ੌਂਕ ਕਰਾ ਦਿੰਨੇ ਤੁਹਾਨੂੰ ਆਪਾਂ। ਵੇਖੋ ਬੈਠੇ ਸਾਰੇ ਤਾਂ ਚੜੇ, ਜਿਵੇਂ ਦੋ ਧੁੱਪਾਂ ਲਾਈਆਂ ਸੀ ਉਵੇਂ ਠੰਡ ਕਰਤੀ ਫੇਰ ਰੱਬ ਨੇ। ਇਧਰਲੇ ਪਾਸੇ ਵੇਖ ਲਗੇ, ਵੇਖੋ ਬਈ। ਤੇ ਇੱਕ ਬੇਨਤੀ ਹੋਰ ਕਰਨੀ ਸੀ, ਜਿਹੜੇ ਵੀਰਾਂ ਦੇ ਬਈ ਖੁੱਡੇ ਖੱਡੇ ਚ ਆਉਂਦੇ ਆ ਆਪਣੇ, ਚੱਲ ਮਿਹਰ ਆ, ਜਿਹੜੇ ਬਾਈਆਂ ਦੇ ਖੁੱਡੇ ਚ ਆਉਂਦੇ ਆ ਤੇ ਉਹ ਯਾਰ ਹੁਣ ਖੁੱਡੇ ਸਾਫ਼ ਕਰ ਲੈਣਗੇ, ਕਿਉਂਕਿ ਮੀਂਹ ਪਿਆ ਤੇ ਬਿੱਠਾਂ ਗਿੱਲੀਆਂ ਹੋਣਗੀਆਂ, ਗਰਮੈਸ਼ ਵੱਜੂਗੀ ਹਨਾ ਅੰਦਰ, ਤੇ ਬਹੁਤ ਚਾਂਸ ਆ ਫਿਰ ਗਾਂਹ ਹਨਾ, ਤੁਹਾਨੂੰ ਪਤਾ ਹੀ ਆ। ਬਿੱਠਾਂ ਬੁੱਠਾਂ ਖੁੱਡੇ ਖੱਡੇ ਸਾਫ਼ ਕਰ ਲਓ ਜਿੰਨਾ ਵੀਰਾਂ ਦੇ ਬਿੱਠਾਂ ਵੱਜੀਆਂ। ਆਪਣੇ ਤਾਂ ਕਿਰਾਂ ਜਮਾਂ ਸਾਫ਼ ਆ, ਮਤਲਬ ਗਿੱਲੇ ਨੀ ਗੇ। ਜਿਨ੍ਹਾਂ ਦੇ ਖੁੱਡੇ ਮੀਂਹ ਨਾਲ ਗਿੱਲੇ ਹੋਏ ਆ ਰਾਤ, ਤੇ ਉਹ ਆਪਦੇ ਸਾਫ਼ ਸਫਾਈ ਕਰ ਲੈਣ। ਆ ਇੱਧਰ ਇੱਕ ਹੀ ਜੋੜੀ ਰਹਿ ਗਈ ਮਿੱਤਰੋ। ਤੇ ਕੇਰਾਂ ਯਾਰ ਆਪਾਂ ਪੱਠੇ ਲੈ ਕੇ ਆਉਣੇ ਆ, ਪੱਠੇ ਪੁੱਠੇ ਲਿਆ ਕੇ ਤੇ ਫੇਰ ਆਪਾਂ ਗਾਂਹ ਕੰਟੀਨਿਊ ਕਰਦੇ ਆ ਤੇ ਦਾਣਾ ਪਾਣੀ ਪਾਉਣੇ ਕਬੂਤਰਾਂ ਨੂੰ, ਫਿਰ ਹੋਰ ਕੁਝ ਵੀ ਦੱਸਦੇ ਆ। ਗਾਂਹ ਕੰਟੀਨਿਊ ਫੇਰ ਕਰਦੇ ਆ ਆਪਾਂ, ਫਿਰ ਪੱਠੇ ਲੈ ਆਈਏ। ਲਓ ਜੀ ਮਿੱਤਰੋ, ਆਹ ਪੱਠੇ ਵੱਢਣੇ ਆਪਾਂ। ਇੱਕ ਆਹ ਕਿਆਰਾ, ਉਹ ਕਿਆਰਾ, ਉਹ ਕਿਆਰਾ, ਆਹ ਕਿਆਰਾ, ਇੱਕ ਕਿਆਰਾ ਹੋਰ ਆਪਣਾ। ਤੇ ਇੱਥੋਂ ਕਿਆਰਾ ਉਹ ਵੱਢ ਦਿੰਨੇ ਆ, ਲੱਦ ਕੇ ਫੇਰ ਆਪਾਂ ਚੱਲਦੇ ਆ ਘਰੇ। ਗੱਡੀ ਆਪਾਂ ਬੈਗ ਲਾਤੀ ਆ ਤੇ ਪੱਲੀਆਂ ਆ ਪਈਆਂ, ਦਾਤਰੀ ਆ ਪਈ ਹੈ, ਰੋਕੀ ਵੱਢਿਆ। ਤੇ ਵੱਢ ਕੇ ਚੱਲਦੇ ਆ ਆਪਾਂ ਫਿਰ ਘਰੇ, ਤੇ ਫੇਰ ਆਪਾਂ ਕਬੂਤਰਾਂ ਦੇ ਦਾਣਾ ਪਾਣੀ ਪਾਉਣੇ ਆ। ਮਿੱਤਰੋ ਪੱਠੇ ਵੱਢ ਲਿਆ, ਇੱਕ ਪੰਡ ਆਪਾਂ ਆਹ ਵੱਢ ਲਈ ਆ ਤੇ ਇੱਕ ਪੰਡ ਆਪਾਂ ਲੱਦ ਲਈ ਆ ਰੇਹੜੀ ਤੇ, ਦੋ ਪੰਡਾਂ ਵੱਢ ਲਈਆਂ। ਤੇ ਇਹਨੂੰ ਚੱਕ ਕੇ ਰੱਖਦੇ ਆਪਾਂ, ਉਹ ਵੀ ਇਕੱਲੇ ਰੱਖੀ ਤੇ ਵੀ ਇਕੱਲੇ ਰੱਖਾਂਗੇ, ਐਡੀ ਭਾਰੀ ਤਾਂ ਨਹੀਂ ਖਾਸ, ਊਂ ਤਾਂ ਪੰਡ ਹੌਲੀ ਆ ਇਹ। ਵਾਹਵਾ ਥਾਂ ਵੜਤਾ ਯਾਰ ਅੱਜ ਆਪਾਂ, ਇਧਰੋਂ ਇਧਰੋਂ ਆਹ ਵੇਖੋ। ਤੇ ਪੰਡ ਰੱਖ ਕੇ ਤੇ ਆਪਾਂ ਗਾਂਹ ਗੇੜਾ ਮਾਰ ਕੇ ਆਉਣੇ ਕਣਕ ਨੂੰ। ਆਹ ਮੇਰੀ ਕਣਕ ਆਪਣੀ।
ਲੈ ਆਂਦੇ ਸੀ ਪੱਠੇ ਆਪਾਂ ਤੇ ਪੱਠੇ ਕੁਤਰ ਕੇ ਪਾ ਵੀ ਦਿੱਤੇ। ਤੇ ਯਾਰ ਤਾਂ ਆਇਆ ਹੁਣ ਮੈਂ, ਕਬੂਤਰ ਆਇਆ ਬੈਠਾ ਇੱਕ ਛਰੀ ਤੇ, ਤੇ ਇੱਕ ਕਬੂਤਰ ਆ ਫਿਰਦਾ ਆ ਯਾਰ, ਪਤਾ ਨਹੀਂ ਜਿਹਦਾ ਉਹ ਤਾਂ ਯਾਰ ਜਿਹੜਾ ਆਪਣੇ ਕੋਲ ਪਹਿਲਾਂ ਕਬੂਤਰ ਨਹੀਂ ਆਇਆ ਸੀਗਾ, ਪਹਿਲਾਂ ਆਪਾਂ ਪਿੰਡ ਹੀ ਦੇਤਾ ਸੀ ਫੜ ਕੇ, ਜਿਹਦੇ ਸੀਗਾ ਲੱਗਾ ਗੁਲਾਬੀ ਬਗਲਾਂ ਸੀਗਾ, ਗੁਲਾਬੀ ਘੰਡ ਸੀ। ਆ ਹੀ ਗਿਆ, ਮੁੜ ਕੇ ਵਿਖਾਈ ਦਿੰਦਾ ਤੁਹਾਨੂੰ ਮੈਂ। ਤੇ ਟੋਰੀ ਤੇ ਰੰਗ ਸੀਗਾ, ਡੰਡਾ ਸੀ ਗੁਲਾਬੀ, ਉਹ ਮੁੜ ਗਿਆ ਫੇਰ। ਇੱਕ ਛਰੀ ਤੇ ਇਹ ਬਹਿੰਦਾ ਫਿਰਦਾ ਤੇ ਇੱਕ ਆ ਬੈਠਾ ਆ। ਇਹ ਪਤਾ ਨਹੀਂ ਯਾਰ, ਉਹ ਤਾਂ ਆਪਣੇ ਕੋਲ ਆਇਆ ਸੀ, ਉਹ ਚੱਲ ਪਤਾ ਹੀ ਆ ਆਪਣੇ ਕੋਲ ਹੀ ਆਊਗਾ। ਇਹਦਾ ਨਹੀਂ ਯਾਰ ਪਤਾ ਕਿਹੜਾ ਕਬੂਤਰ ਆ। ਤੇ ਇਹਨੂੰ ਆਪਾਂ ਛਰੀ ਤੋਂ ਥੱਲੇ ਲਾਉਣੇ ਆ ਤਾੜ ਕੇ ਤੇ ਫੇਰ ਵੇਹਣੀ ਆਪਾਂ ਕਿਹਦਾ ਕਬੂਤਰ ਆ ਇਹ। ਉਹ ਤਾਂ ਉਹ ਫਿਰਦਾ ਆ ਫਿਰਦਾ, ਆਉਂ ਇੱਧਰ ਨੂੰ ਤੁਹਾਨੂੰ ਵਿਖਾ ਦਿੰਨੇ ਆਪਾਂ। ਇੱਕ ਆ ਬੈਠਾ ਆ ਲੈ, ਆ ਗਿਆ ਮਿੱਤਰੋ, ਵੇਖ ਲਓ ਇਹ ਰੰਗ। ਇਹ ਨਾ ਹੈ ਗੁਲਾਬੀ ਬਣਾ, ਗੁਲਾਬੀ ਡੰਡਾ, ਕਾਲੀ ਟੋਰੀ। ਇਹ ਉਹੀ ਕਬੂਤਰ ਆ ਜਿਹੜਾ ਆਪਾਂ ਫੜਿਆ ਸੀ ਉਸ ਦਿਨ। ਤੇ ਆਹ ਕਬੂਤਰ ਵੇਹਨੇ ਯਾਰ, ਇਹਨੂੰ ਆਪਾਂ ਖੁੱਡਿਆਂ 'ਚ ਤਾਂ ਨਹੀਂ ਤਾੜ ਦੇਗੇ, ਪਤਾ ਨਹੀਂ ਕਿਹਦਾ ਕਿਹ ਜਾਊਗਾ ਨਾ ਕਬੂਤਰ। ਤੇ ਇਹਨੂੰ ਆਪਾਂ ਆਹ ਵਾਲੇ ਅੰਦਰ ਤਾੜਾਂਗੇ, ਖੁੱਡੇ ਨਹੀਂ ਤਾੜਨੇ ਇਹਨੂੰ। ਤੇ ਬਾਹਰ ਹੀ ਉਧਰ ਜਾਲੀ ਛੱਡ ਦੇਣਾ ਇਹਨੂੰ, ਤੇ ਆਹ ਵੀ ਬਹਿ ਜੂਗਾ ਅੱਗੇ ਆਪਣੇ। ਇਹਨੂੰ ਤਾੜ ਕੇ ਆ ਫੇਰ ਫੜਾਉਣੇ ਆ। ਇਹਨੂੰ ਕਿਹੜਾ ਤਾੜ ਲਗੇ, ਫਿਰ ਵਿਖਾਉਣੇ ਕਿਹੋ ਜਿਹਾ ਕਬੂਤਰ ਇਹ। ਮਿੱਤਰੋ ਬਸ ਸਿੱਧਾ ਜਾਲ 'ਚ ਹੀ ਤਾੜ ਲਿਆ, ਉਹ ਅੰਦਰ ਤਾੜਨ ਲੱਗੇ ਅੰਦਰ ਨਹੀਂ ਤੜੇਗਾ, ਆ ਸਿੱਧਾ ਜਾਲ 'ਚ ਹੀ ਤਾੜਤਾ ਫਿਰ ਆਪਾਂ ਛਤਰੀ ਤੋਂ, ਛਤਰੀ ਕੋਲੇ ਕਰ ਲਈ, ਸਿੱਧਾ ਜਾਲ 'ਚ ਵੜ ਗਿਆ। ਤੇ ਕਿਹੜਾ ਕੁੰਡੀ ਲਾ ਲਗੇ ਤੇ ਜਾਲ ਥੱਲੇ ਲਾ ਕੇ ਫੇਰ ਵਿਖਾਉਣੇ ਕਿਹੋ ਜਿਹਾ ਕਬੂਤਰ ਇਹ। ਮਿੱਤਰੋ ਆਹ ਕਬੂਤਰ ਆ, ਇਹਦੀ ਗੁਲਾਬੀ ਟੋਰੀ ਆ, ਖੱਟੀਆਂ ਅੱਖਾਂ ਦਾ ਕਬੂਤਰ ਆ। ਕਰੋ ਚੈੱਕ। ਫੜਨਾ ਤਾਂ ਕਾਹਨੂੰ ਯਾਰ, ਫੜਦੇ ਨਹੀਂ ਆਪਾਂ। ਆ ਧਿਆਨ ਨਾਲ ਵੇਖ ਲਓ, ਪੈਰ 'ਚ ਵਾਸ਼ਲ ਵੀ ਪਾਈ ਵੀ ਆ। ਇਹ ਕਬੂਤਰ ਵੱਡਾ ਲੱਗਦਾ, ਬੱਚਾ ਤਾਂ ਨਹੀਂਗਾ ਇਹ। ਇਹ ਕਬੂਤਰ ਵੱਡਾ ਮਿੱਤਰੋ। ਉਹ ਖੜ ਜਾ ਦੋ ਮਿੰਟ, ਆਪਾਂ ਇੱਧਰਲੇ ਪਾਸੇ ਕਰ ਲਗੇ ਯਾਰ। ਇਹ ਕਬੂਤਰਾਂ ਦੀ ਝਾਕ ਜੀ ਨਹੀਂ ਕਰਦਾ ਵੀ ਖੜ ਜੂਗਾ ਆਰਾਮ ਨਾਲ। ਆਹ ਕਬੂਤਰ ਆ ਜਿਹਦਾ ਹੋਇਆ ਦੱਸ ਦੋ ਜੀ, ਆਪਾਂ ਪਿੰਡ ਵਾਲਿਆਂ ਨੂੰ ਮੁੰਡਿਆਂ ਨੂੰ ਫੜਾ ਦੇਣਾ ਇਹ, ਤੇ ਉਹਨਾਂ ਤੋਂ ਲੈ ਜਾਓ ਜੇ ਜਿਹਦਾ ਵੀ ਹੋਇਆ ਇਹ। ਤੇ ਇੱਕ ਗੁਲਾਬੀਆਂ ਬਗਲਾਂ ਨਾਲ ਫਿਰਦਾ, ਉਹ ਵੀ ਆ ਜਾਊਗਾ। ਖਾਲੀ ਲੱਗੀ ਸੀ, ਕੋਈ ਕਬੂਤਰ ਨਹੀਂ ਪਤਾ, ਖਾਲੀ ਜਾ ਕੇ ਬਹਿ ਗਿਆ ਮਿੱਤਰੋ ਇਹ। ਦੂਜਾ ਕਬੂਤਰ ਆ ਫਿਰਦਾ, ਇਹਨੂੰ ਯਾਰ ਆਪਾਂ ਐਂ ਜਾਲ 'ਚ ਇੱਥੇ ਰੱਖ ਦਿੰਨੇ ਆ, ਇਹ ਤਾਂ ਹੀ ਟੰਗ ਦਿੰਨੇ ਇਹਨੂੰ, ਆ ਪੋਚ 'ਚ ਟੰਗ ਦਿੰਨੇ ਇਹਨੂੰ ਜਾਲ ਨੂੰ, ਤੇ ਆਪ ਹੀ ਇੱਥੋਂ ਰਾਤ ਨੇ ਫੜਾ ਦਾਂਗੇ ਆਪਾਂ। ਖੁੱਡੇ ਤਾਂ ਨਹੀਂ ਤਾੜਦੇ ਯਾਰ, ਤੇ ਹੱਥ ਨੇ ਆਪ ਹੀ ਫੜਾ ਦਾਂਗੇ ਤੇ ਆਪ ਹੀ ਲੈ ਜਾਣਗੇ ਉਹ। ਓਏ ਮਿੱਤਰੋ, ਦਾਣੇ ਪਾਤੇ ਆਪਾਂ ਕਬੂਤਰਾਂ ਨੂੰ, ਤੇ ਆ ਬਾਲਟੀ ਆਪਾਂ ਥੱਲੇ ਲੈ ਜਾਂਦੇ ਹਾਂ, ਪਾਣੀ ਦੀ ਬਾਅਦ 'ਚ ਭਰ ਲਵਾਂਗੇ। ਤੇ ਬਾਅਦ 'ਚ ਕੇਰਾਂ ਦਾਣੇ ਦੂਣੇ ਚੁਗ ਲੈਣ ਦੋ ਕਬੂਤਰਾਂ ਨੂੰ, ਤੇ ਫੇਰ ਆਪਾਂ ਫੜ ਕੇ ਵੇਖਦੇ ਕਿਵੇਂ ਸੈੱਟ ਆ ਸਾਰੇ, ਹਨਾ। ਠੰਡ ਮੀਂਹ ਬਹੁਤ ਪਿਆ ਯਾਰ ਰਾਤ, ਤੇ ਬਲਬ ਖੁੱਡਿਆਂ ਦੇ ਆਪਾਂ ਸਾਰੇ ਜਗਾਤੇ ਸੀਗੇ, ਟਾਈਮ ਨਾਲ ਨਿੱਘੇ ਹੋ ਜਾਣਗੇ। ਕਬੂਤਰ ਦਾਣੇ ਚੁਗੀ ਜਾਂਦੇ ਸੀਗੇ, ਸਾਰੇ ਬਲਬ ਜਗਾਤੇ ਆਪਾਂ। ਤੇ ਉਹ ਵੀ ਕਬੂਤਰੀ ਫੜ ਕੇ ਵੇਖਾਂਗੇ ਆਪਾਂ ਕਿਵੇਂ ਸੈੱਟ ਆ ਉਹ। ਉਹ ਬੈਠੀ ਗੁੱਟ 'ਚ, ਤੇ ਬਾਅਦ ਚ ਵੇਖਦੇ ਕੇਰਾਂ ਪੈਰ ਦਾਣੇ ਦੂਣੇ ਚੁਗ ਲੈਣਗੇ। ਹੋ ਗਿਆ ਸ਼ਾਮ ਦਾ ਟਾਈਮ, ਤੇ ਕਬੂਤਰ ਆਉਂਦੇ ਆ ਉਹ ਬਾਈ ਤੇ ਲੈ ਕੇ ਜਾਂਦੇ ਆ। ਆ ਬੈਠਾ। ਤੇ ਆਪਾਂ ਦੋ ਬੱਚੇ ਇੱਧਰ ਹੋਰ ਸ਼ਿਫਟ ਕਰਦੇ ਆ ਉੱਧਰੋਂ। ਇੱਕ ਤਾਂ ਆਹ ਕਰਤਾ ਹਰੇ ਘੰਡ ਵਾਲਾ, ਇਹ ਹੁਣੇ ਛੱਡੇ ਆ, ਤੇ ਇੱਕ ਕਰਤਾ ਆਪਾਂ ਡੰਡੇ ਤੇ ਟੂਸੇ ਵਾਲਾ। ਆਪਾਂ ਇਹ ਇੱਧਰੋਂ ਛੱਡਦਾ ਕਰਾਂਗੇ, ਇਹ ਵੱਡੇ ਹੋ ਗਏ ਆ, ਉਧਰ ਨਿੱਕੇ ਬੱਚੇ ਆ ਸਾਰੇ, ਤੇ ਇਹ ਉਹਨਾਂ 'ਚ ਵੱਡੇ ਸੀਗੇ, ਇਹ ਆਪਾਂ ਕੇਰਾਂ ਇੱਧਰ ਕਰਤੇ ਆ, ਡੰਡਿਆਂ ਦੇ ਕਿੱਲਿਆਂ ਦੇ ਬਹਿ ਕਰਨਗੇ, ਉਹਨਾਂ ਨਾਲ ਥੱਲੇ ਬੈਠੇ ਰਹਿੰਦੇ ਸੀ ਇਹ। ਤੇ ਆਪਾਂ ਦੋ ਇੱਧਰ ਕਰ ਤਿੰਨ ਕੀਤੇ ਅੱਜ, ਇੱਕ ਕੱਲ੍ਹ ਕੀਤਾ ਸੀਗਾ, ਕੱਲ੍ਹ ਕੀਤਾ ਸੀਗਾ ਗੁਲਾਬੀ ਟੌਰੀ ਵਾਲਾ ਹਰੀ ਕਾਂਤ ਵਾਲਾ ਬੱਚਾ, ਇਹ ਲਗਭਗ ਲੱਗ ਹੀ ਗਿਆ ਇਹ। ਆਹ ਵਾਲਾ ਬੱਚਾ ਕੀਤਾ ਸੀ ਕੱਲ੍ਹ। ਬਸ ਹੋਰ ਤਾਂ ਤਿੰਨ ਹੀ ਤੇ ਸ਼ਿਫਟ ਕੀਤੇ ਵੇ ਆ। ਆਹ ਸਾਤੇ ਵਾਲੇ ਬੰਦ ਹੋ ਗਿਆ ਆਪਣਾ ਬੱਚਾ, ਫਿਰ ਇੱਧਰ ਧੁੱਪ ਹੀ ਨਿਕਲੀ, ਉੱਧਰ ਛੱਡਾਂਗੇ ਤਿੰਨੇ। ਬਾਕੀ ਤਾਂ ਲਗਭਗ ਆਪਣੇ ਸਾਰੇ ਬੰਦ ਆ ਬੱਚੇ। ਤੇ ਇੱਕ ਆਪਾਂ ਇਧਰੋਂ ਸ਼ਿਫਟ ਉਧਰ ਕਬੂਤਰ ਕੀਤਾ, ਕਬੂਤਰ ਨਿਕਲਿਆ, ਬੱਚਾ ਸੀਗਾ ਤੇ ਕਬੂਤਰ ਨਿਕਲਿਆ, ਉਹ ਪੱਠਾ ਹੀ ਐ ਐਤਕੀ ਸਾਲ ਦਾ। ਉਧਰ ਚੈੱਕ ਕਰਾ ਦੇਣੇ ਤੁਹਾਨੂੰ। ਉਹ ਕੀਤਾ ਆ ਰਿਹਾ ਕਾਲੀ ਪੂਛ ਵਾਲਾ, ਆਹ ਵਾਲਾ ਕਬੂਤਰ ਆ, ਜਮਾਂਦਰੂ ਕਾਲੀ ਪੂਛ, ਕਾਲਿਆਂ ਕੰਤਾਂ ਸੀਗੀਆਂ ਇਹਦੀਆਂ, ਤੇ ਕੰਤਾਂ ਇੱਕ ਦੋ ਖੰਭ ਹੀ ਰੱਖੂਗਾ। ਤੇ ਇਧਰਲੇ ਪਾਸੇ ਇਧਰ ਦੋ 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 ਰਹਿ ਗਏ ਤੇ ਬਸ ਖੱਟੀਆਂ ਅੱਖਾਂ ਦਾ। ਇਹਨਾਂ ਆਪਾਂ ਗੁਲਾਬੀ ਝਾਲਰਾਂ ਕੀਤੀਆਂ ਸੀ ਬਗਲਾਂ ਜੀਆਂ, ਥੋੜ੍ਹਾ ਥੋੜ੍ਹਾ ਰਹਿ ਗਿਆ ਮਿੱਤਰੋ ਆਵੇ। ਤੇ ਇਹਨਾਂ ਆਪਾਂ ਵੱਡੇ ਹੁੰਦੇ ਗੁਲਾਬੀ ਦੋਵੇਂ ਬਗਲਾਂ ਹੀ ਕਰ ਦਾਂਗੇ। ਬਾਕੀ ਤੇ ਇੱਧਰ ਕਬੂਤਰ ਹੀ ਆ ਸਾਰੇ, ਬਸ ਆਹ ਜੋੜੀ ਆ ਤੇ ਇੱਕ ਆਹ ਕਬੂਤਰ ਹੀ, ਬਸ ਦੋ ਕਬੂਤਰੀਆਂ ਇੱਧਰ, ਬਾਕੀ ਸਾਰੇ ਕਬੂਤਰ ਆ।
ਤੇ ਹੁਣ ਆਪਾਂ ਉਧਰ ਯਾਰ ਬੱਚਿਆਂ ਥੱਲੇ ਘਾਹ ਜਿਹਾ ਰੱਖਣਾ ਸੀਗਾ, ਪਰਾਲੀ ਜਿਹੀ ਰੱਖ ਦਿੰਨੇ ਆ। ਦੂਜਾ ਤਾਂ ਨਹੀਂ ਆਇਆ ਮਿੱਤਰੋ ਹਜੇ ਰੰਗ ਲਾਇਆ, ਉਹ ਮੇਲਾ ਜਾ ਹੀ ਵੜਿਆ ਹੋਊਗਾ ਉਹਨਾਂ ਦੇ। ਇੱਕ ਤਾਂ ਆਹ ਬੱਚਿਆਂ ਥੱਲੇ ਪਰਾਲੀ ਰੱਖਣੀ ਆ ਆਲਣੇ ਦੇ ਵਿੱਚ, ਇੱਕ ਇੱਧਰ ਤੇ ਇੱਕ ਰੱਖਣੀ ਆਪਾਂ ਇੱਧਰਲੇ ਖੁੱਡੇ 'ਚ, ਇੱਧਰਲੇ ਖੁੱਡੇ 'ਚ। ਉਹ ਉੱਥੇ ਬੱਚਾ ਉਹ ਬੈਠਾ, ਇੱਕ ਉੱਧਰ ਰੱਖਣੀ ਆ। ਬਸ ਦੋ ਥਾਵਾਂ ਤੇ ਰੱਖਣੀ ਪਰਾਲੀ। ਤੇ ਇੱਕ ਬੱਚਿਆਂ ਨੂੰ ਪਾਣੀ ਦੇਣਾ ਗਰਮ ਅਜੇ, ਤੇ ਪਰਾਲੀ ਕਿਰਾਂ ਲੈ ਕੇ ਆਉਣੇ ਬਾਅਦ ਗਰਮ ਪਾਣੀ ਦੇ ਕੇ। ਓਏ ਮਿੱਤਰੋ ਹੌਟ ਪਾਣੀ ਲੈ ਆਂਦਾ ਆਪਾਂ, ਨਾਲ ਪਰਾਲੀ ਦੇ ਆਂਦੀ ਆ। ਤੇ ਪਹਿਲਾਂ ਆਪਾਂ ਆਲਣੇ 'ਚ ਰੱਖ ਗਏ ਯਾਰ, ਠੰਡ ਆ। ਆ ਵੇਖੋ ਬੱਚੇ ਇਕੱਠੇ ਹੋਏ ਬੈਠੇ ਕਿਵੇਂ। ਅਸੀਂ ਆਪਾਂ ਦੋ ਤਿੰਨ ਬੱਚੇ ਉਧਰ ਕਰਤੇ ਆ। ਆਹ ਬੱਚੇ ਇਹਨਾਂ ਦੇ ਰੱਤੇ ਦੇ, ਰੱਤੇ ਦੇ ਲਾਲ ਸਰੀ ਆ ਦੋਵੇਂ। ਆਇਓ ਵੇ ਬਹਿਓ, ਬਾਅਦ ਚ ਇਹਨਾਂ ਨੂੰ ਦਿੰਨੇ ਆਪਾਂ ਪਾਣੀ। ਇਹ ਇੱਕ ਬੱਚਾ ਆ ਬੈਠਾ, ਇਹ ਆਪਣੇ ਡੱਬੇ ਕਬੂਤਰ ਦਾ ਆ ਰੱਤਾ ਬੱਚਾ ਜਿਹਾ ਨਿਕਲਿਆ ਇਹ। ਇਹਦੇ ਥੱਲੇ ਵੀ ਰੱਖ ਦਈਏ ਥੋੜੀ ਜਿਹੀ। ਚੱਲ ਬਈ ਬਾਇਆ ਤੂੰ ਵੀ ਆਰਾਮ ਨਾਲ। ਤੇ ਆਹ ਵਾਲੀ ਆਪਾਂ ਉਧਰਲੇ ਖੁੱਡੇ ਰੱਖਦੇ ਆ। ਉਹ ਉੱਥੇ ਬੈਠਾ ਬੱਚਾ, ਇਹ ਇਹ ਜੋੜੀ ਦਾ ਹੀ ਆ। ਤੇ ਤਾਂ ਹੀ ਆਪਾਂ ਲੱਗੀ ਰਹਿਣ ਤੀ, ਬਾਹਰ ਖੁੱਲ ਗਿਆ ਸੀ। ਆ ਰਿਹਾ ਬੱਚਾ ਇਹ। ਚੱਲ ਬਈ ਬਹਿ ਜਾ ਤੂੰ ਵੀ। ਇਹ ਕਬੂਤਰੀ ਨੇ ਫੇਰ ਆਂਡੇ ਰੱਖ ਲਿਆ, ਇੱਕ ਆਂਡਾ ਰੱਖਿਆ। ਬਾ ਇਹਦਾ ਪੱਟ ਹੀ ਦੇਣੀ ਜੋੜੀ ਹੁਣ ਆਪਾਂ, ਜੋ ਬੱਚਾ ਪਲ ਗਿਆ ਜੋੜੀ ਪੱਟ ਦੇਣੀ ਇਹ। ਹੁਣ ਆਪਾਂ ਬੱਚਿਆਂ ਨੂੰ ਦਿੰਨੇ ਆ ਗਰਮ ਪਾਣੀ।
ਲਓ ਵੀ ਇੱਕ ਜਾਨਵਰ ਹੋਰ ਆ ਕੇ ਬਹਿ ਗਿਆ। ਇਹ ਹੈਗਾ ਰੰਗਲਾ ਜਿਹਾ, ਇਹਨੂੰ ਵੀ ਤਾੜਦੇ ਆ। ਆ ਰਿਹਾ ਮਿੱਤਰੋ ਕਬੂਤਰ, ਇਹ ਆਹ ਕਬੂਤਰ ਹੈ ਰੰਗਲਾ ਜਿਹਾ। ਇਹ ਤਾੜਦੇ ਵੀ ਤੜਦਾ ਕਿ ਨਹੀਂ ਤੜਦਾ। ਲਓ ਜੀ ਗਿਆ, ਇਹਨੂੰ ਫੜ ਹੀ ਲਿਆਉਣੇ ਆ, ਛਤਰੀ ਲਾ ਦਈਏ। ਆ ਬੈਠਾ ਮਿੱਤਰੋ ਇਹ। ਆ ਜਾਨਵਰ ਆ ਇਹ ਮੈਨੂੰ ਆਪਣਾ ਉਦਣ ਵੀ ਆਇਆ ਸੀ ਬੱਚਾ, ਇਹ ਬੱਚਾ ਨਹੀਂ ਕਬੂਤਰ ਆ ਵੱਡਾ ਇਹ। ਇਹ ਬਗਲਾਂ ਬੁਗਲਾਂ ਰੰਗ ਕੀਤਾ ਸੀ ਵਾਵਾ, ਇਹ ਆਪਾਂ ਨੇ ਕੀਤਾ ਸੀਗਾ, ਇਹ ਪਹਿਲਾਂ ਦੀ ਆਇਆ ਆਇਆ ਸੀਗਾ ਤੇ ਆਪਣੇ ਆ ਕੇ ਬਹਿ ਗਿਆ ਇਹ। ਕਰੋ ਚੈੱਕ, ਲਾਸਰਾ ਇਹ। ਤੇ ਇਹਨੂੰ ਆਪਾਂ ਇੱਧਰ ਹੀ ਛੱਡ ਦਿੰਦੇ ਪਾਸੇ, ਤੇ ਆਪ ਹੀ ਇਹ ਲੈ ਜਾਣਗੇ। ਆਪਾਂ ਹੁਣ ਕਰਕੇ ਹੈਂਡ ਵਾਸ਼ ਤੇ ਕਬੂਤਰਾਂ ਨੂੰ ਪਾਣੀ ਦੇ ਦੇਈਏ ਬੱਚਿਆਂ ਨੂੰ, ਤੇ ਫੇਰ ਆਪਾਂ ਕਰਦੇ ਹਾਂ ਵਲੌਗ ਦੀ ਐਂਡਿੰਗ। ਹਾਂਜੀ ਮਿੱਤਰੋ, ਹੋ ਗਿਆ ਸ਼ਾਮ ਦਾ ਟਾਈਮ ਤੇ ਲਾਈਟਾਂ ਛੱਡੀਆਂ ਹੋਈਆਂ ਸੀ ਆਪਣੀਆਂ, ਤੇ ਬੱਚਿਆਂ ਨੂੰ ਚੋਗਾ ਦੇਤਾ, ਪਾਣੀ ਦੇਤਾ, ਆਪਾਂ ਨਾ ਛੋਲੇ ਦੇਤੇ ਸੀਗੇ। ਤੇ ਸਾਰੇ ਇੱਧਰ ਨਹੀਂ ਛੱਡੀ ਯਾਰ, ਆ ਕੇ ਗੂੰਜਾਂ ਪਾਈ ਜਾਂਦੇ ਕਬੂਤਰ, ਹੁਣ ਆਰਾਮ ਨਾਲ ਬੈਠੇ ਆ। ਬਾਕੀ ਸਾਰੇ ਖੁੱਡਿਆਂ ਲਾਈਟਾਂ ਛੱਡੀਆਂ ਹੋਈਆਂ ਤੇ ਉਹ ਕਬੂਤਰ ਲੈਣ ਨਹੀਂ ਆਏ ਸੀ ਬਾਈ ਹਜੇ, ਤੇ ਚਲੋ ਕੋਈ ਨਹੀਂ, ਕੱਲ੍ਹ ਨੂੰ ਲੈ ਜਾਣਗੇ ਉਹ ਤਾਂ। ਕਹਿੰਦੇ ਚੰਦਰਮਾ ਵੀ ਨਿਕਲਿਆ ਇੱਧਰੋਂ। ਵੇਖੋ ਮਿੱਤਰੋ ਰਾਤ ਦਾ ਸੀਨ, ਲਾਈਟਾਂ ਲੂਟਾਂ ਜਗਦੀਆਂ। ਉਹ ਨਾਲ ਦਾ ਦੂਜਾ ਪਿੰਡ ਆ ਮਿੱਤਰੋ, ਉਹ ਪੀਲੀ ਲਾਈਟ ਨਹੀਂ ਜਗੀ ਜਾਂਦੀ ਉਹ ਸਾਹਮਣੇ, ਉਹ ਨਾਲ ਦਾ ਹੋਰ ਪਿੰਡ ਆ, ਚੱਕ ਸਹੂ ਜਿਹਨੂੰ ਕਹਿੰਦੇ ਚੱਕ ਸਹੂ, ਨਾਲ ਦਾ ਪਿੰਡ ਹੀ। ਇਹ ਜਿਹੜੀ ਉਹ ਲਾਈਟ ਜਗੀ ਜਾਂਦੀ ਆ ਆਹ ਵਾਲੀ, ਇਹ ਹੋਰ ਪਿੰਡ ਆ। ਉਹ ਸਾਹਮਣੇ ਘਰ ਦੇ ਉੱਤੋਂ ਦੀ ਉਹ ਦੋ ਲਾਈਟਾਂ ਜਗੀ ਜਾਂਦੀਆਂ, ਇਹ ਹੋਰ ਪਿੰਡ ਆ। ਹੁਣ ਇੱਧਰ ਖੁੱਡੇ ਜਾਂਦੇ ਨਹੀਂ, ਇੱਧਰ ਵੀ ਵਿਖਾ ਦਈਏ, ਨੇੜੇ ਨੇੜੇ ਆ ਪਿੰਡ ਮਿੱਤਰੋ।
ਚਲੋ ਮਿੱਤਰੋ, ਕਰ ਦਈਏ ਆਪਾਂ ਵਲੌਗ the and. ਤੇ ਵੀਡੀਓ ਕਿਵੇਂ ਲੱਗਦੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਆਪਣੇ ਪੰਤਾਲੀ ਸੌ ਪੰਤਾਲੀ ਸੌ ਸਬਸਕ੍ਰਾਈਬਰ ਹੋ ਗਿਆ, ਚਾਰ ਪੁਆਇੰਟ ਪੰਜ ਕੇ, ਤੇ ਪੰਜ ਕੇ ਤੇ ਆਪਾਂ ਜੋੜੀ ਗਿਫਟ ਕਰਨੀ ਆ, ਤੇ ਜਲਦੀ ਜਲਦੀ ਕਰ ਦਿਓ ਪੰਜ ਕੇ। ਤੇ ਆਪਣਾ ਵਲੌਗ ਵੀ ਸਾਰਾ ਦੇਖਿਆ ਕਰੋ, ਸਾਰਾ ਸੀਨ ਕਰਿਆ ਕਰੋ ਹਨਾ, ਤੇ ਫੇਰ ਹੀ ਆਪਾਂ ਜੋੜੀ ਉਹਨੂੰ ਬਾਈ ਨੂੰ ਗਿਫਟ ਕਰਾਂਗੇ। ਤੇ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਹਨਾ, ਤੇ ਗਾਂਹ ਸ਼ੇਅਰ ਵੀ ਕਰ ਦਿਆ ਕਰੋ ਬਾਈ ਮਿੱਤਰੋ, ਜੇ ਚੰਗੀ ਲੱਗਦੀ ਵੀਡੀਓ ਤੇ ਗਾਂਹ ਸ਼ੇਅਰ ਕਰ ਦਿਆ ਕਰੋ। ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ।